ਯਸਟਰਡੇ ਆ ਵਾਸ ਗਿਵਨ ਦਾ ਅਵਾਰਡ ਸੋਰ ਚੱਕਰ ਬਾਈ ਦਾ ਆਨਰੇਬਲ ਪ੍ਰੈਜ਼ੀਡੈਂਟ ਆਫ ਇੰਡੀਆ ਤੇ ਅਵਾਰਡ ਤੋਂ ਬਾਅਦ ਹੁਣ ਮੈਂ ਪਿੰਡ ਵਾਪਸ ਆਇਆ ਤੇ ਪਿੰਡ ਕਾਫੀ ਪਿੰਡ ਵਾਲਿਆਂ ਨੇ ਬਹੁਤ ਮਾਣ ਵਧਾਇਆ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ ਕਿ ਮੇਰੇ ਹਸਬੰਦ ਨੇ ਇੰਨਾ ਵਧੀਆ ਕੰਮ ਕੀਤਾ ਵਾ ਦੇਸ਼ ਪ੍ਰਤੀ ਇਸ ਤੋਂ ਪਹਿਲਾਂ ਮੈਂ ਸਟਾਰਟਿੰਗ ਚ ਮੇਰੇ ਅਟੈਚਮੈਂਟ ਟਾਈਮ ਦੇ ਵਿੱਚ ਮੈਂ ਅਸਾਮ ਚ ਪੋਸਟਡ ਹਾਂ ਅਸਾਮ ਦੇ ਵਿੱਚ ਮੈਨੂੰ ਮੈਂਸ਼ਨਡ ਡਿਸਪੈਚ ਗਲੈਂਟਰੀ ਦੇ ਨਾਲ ਨਵਾਜਿਆ ਗਿਆ ਹੈ ਤੇ ਉੱਥੇ ਮੈਂ ਮੈਂ ਬੈਟਲ ਕੈਜੁਐਲਟੀ ਵੀ ਹੋਇਆ ਮੇਰਾ ਨਾਮ ਮੇਜਰ ਤ੍ਰਿਪਰੀ ਸਿੰਘ ਹੈ ਤੇ ਮੈਂ ਅੱਜ ਯੈਸਟਰਡੇ ਆਵਾਸ ਗਿਵਨ ਦਾ ਅਵਾਰਡ ਸੋਲ ਚੱਕਰ ਬਾਏ ਦ ਹੋਨਰੇਬਲ ਪ੍ਰੈਜ਼ੀਡੈਂਟ ਆਫ ਇੰਡੀਆ ਤੇ ਅਵਾਰਡ ਤੋਂ ਬਾਅਦ ਹੁਣ ਮੈਂ ਪਿੰਡ ਵਾਪਸ ਆਇਆ ਤੇ ਪਿੰਡ ਕਾਫੀ ਪਿੰਡ ਵਾਲਿਆਂ ਨੇ ਬਹੁਤ ਮਾਣ ਵਧਾਇਆ ਐਂਡ ਪਰਿਵਾਰ ਵਾਲਿਆਂ ਨੇ ਸਾਡੇ ਪੂਰੇ ਪਰਿਵਾਰ ਦੇ ਲਈ ਆ ਬੜੀ ਮਾਣ ਵਾਲੀ ਗੱਲ ਆ ਕਿ ਸਾਨੂੰ ਗਲੈਂਟਰੀ ਅਵਾਰਡ ਜਿਹੜਾ ਮਿਲਿਆ ਕਿ ਹਾਲਾਂਕਿ ਜਿਹੜਾ ਜਿਵੇਂ ਆਪਰੇਸ਼ਨ ਟਿੱਪ ਚੋਂ ਆਪਰੇਸ਼ਨ ਸ਼ੋਪੀਆਂ ਜੰਮਨ ਕਸ਼ਮੀਰ ਦੇ ਵਿੱਚ ਇੱਕ ਮਿੰਟ ਦੇ ਵਿੱਚ ਹੋਇਆ ਸੀ ਜਿੱਥੇ ਅਸੀਂ ਇੱਕ ਐਕੈਲਿਟੀ ਦਾ ਟ੍ਰੋਪ ਕਮਾਂਡਰ ਜਿਹੜਾ ਸੀ ਉਹ ਨਿਊਟ੍ਰਲਾਈਜ਼ ਕੀਤਾ ਤੇ ਉਸ ਤੋਂ ਇਲਾਵਾ ਅਸੀਂ 34 ਆਰ ਆਰ ਯੂਨਿਟੀ ਸੀ ਸਾਡੀ 34 ਆਰ ਆ ਜਾਟ ਤੇ ਅਸੀਂ ਹੋਰ ਵੀ ਆਪਰੇਸ਼ਨ ਜਿਹੜੇ ਆ ਉਹ ਕੀਤੇ ਜਿਹਦੇ ਵਿੱਚ ਅਸੀਂ ਕੁੱਲ ਕੁਝ ਮਿਲਿਟੈਂਟਸ ਜਿਹੜੇ ਆ ਉਹ ਅਸੀਂ ਨਿਊਟ੍ਰਲਾਈਜ਼ ਕੀਤੇ ਤੇ ਅਪਰੀਹੈਂਡ ਕੀਤੇ ਤੇ ਉਹਦੇ ਕਰਕੇ ਮੈਨੂੰ ਜਿਹੜਾ ਅਵਾਰਡ ਦਿੱਤਾ ਗਿਆ ਇਸ ਤੋਂ ਪਹਿਲਾਂ ਮੈਂ ਸਟਾਰਟਿੰਗ ਚ ਮੇਰੇ ਅਟੈਚਮੈਂਟ ਟਾਈਮ ਦੇ ਵਿੱਚ ਮੈਂ ਅਸਾਮ ਚ ਪੋਸਟਡ ਹਾਂ ਅਸਾਮ ਦੇ ਵਿੱਚ ਮੈਨੂੰ ਮੈਂਸ਼ਨ ਡਿਸਪੈਚ ਗਲੈਂਟਰੀ ਦੇ ਨਾਲ ਨਵਾਜਿਆ ਗਿਆ ਹੈ ਤੇ ਉੱਥੇ ਮੈਂ ਮੈਂ ਬੈਟਲ ਜਰਲਟੀ ਵੀ ਹੋਇਆ ਵਧੀਆ ਲੱਗ ਰਿਹਾ ਜੀ ਤੇ ਨਾਲੇ ਜਾ ਛੋਟਾ ਪਿੰਡ ਜਿਹੜਾ ਇਹਨੇ ਅੱਗੇ ਵੀ ਕਾਫੀ ਫੌਜ ਦੇ ਵਿੱਚ ਲੜੋ ਜਾਂ ਫਿਰ ਹੋਰ ਵੀ ਕਾਫੀ ਜਗ੍ਹਾ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈ ਬਰ ਚੜ ਕੇ ਹਿੱਸਾ ਲਿਆ ਹੈ ਤੇ ਬੜੇ ਮਾਣ ਦੀ ਗੱਲ ਆ ਕਿ ਮੈਂ ਪਿੰਡ ਨੂੰ ਵੀ ਰਿਪਰੈਜ਼ੈਂਟ ਜਿਹੜਾ ਉਹ ਕਰਪੋਂ ਡਿਆਂ ਤੇ ਬੜੇ ਮੇਰੇ ਲਈ ਪ੍ਰਾਈਡ ਦੀ ਗੱਲ ਆ ਸਾਡੇ ਸਾਰੇ ਪਿੰਡ ਦੇ ਲਈ ਸਾਡੇ ਲਈ ਬਹੁਤ ਮਾਣ ਦੀ ਗੱਲ ਆ ਪ੍ਰੇਰਤ ਤੇ ਵੇਖੋ ਇਦਾਂ ਜੀ ਵੀ ਪੜ੍ਹਾਈ ਕਰੀਦੀ ਸੀ ਤੇ ਜਿਹੜਾ ਟੈਸਟ ਨਿਕਲ ਜਿੱਥੇ ਉਧਰ ਚਲ ਜੀਦਾ ਸੀ ਉਦਾਂ ਅਦਰਵਾਇਜ਼ ਮੇਰੇ ਫਾਦਰ ਸਾਹਿਬ ਨੇ ਮੈਨੂੰ ਅਹੀਂ ਸੈਨਿਕ ਸਕੂਲ ਦੀ ਤਿਆਰੀ ਕੀਤੀ ਤੇ ਮੈਂ ਸੈਨਿਕ ਸਕੂਲ ਕਪੂਰਥਲੇ ਦਾ ਪੜ੍ਹਿਆ ਤੇ ਉੱਥੋਂ ਦਾ ਹੀ ਟੈਸਟ ਕੱਢਿਆ ਸੀ ਤੇ ਫਿਰ ਉੱਥੋਂ ਅੱਗੇ ਆਪਣੇ ਆਪ ਹੀ ਜਦੋਂ ਅਸੀਂ 7 ਸਾਲ ਉੱਥੇ ਰਹਿੰਨੇ ਆ ਤੇ ਪ੍ਰੇਰਤ ਬੰਦਾ ਬਈ ਹੋ ਜਾਂਦਾ ਫੋੜੀ ਜੀ ਮੇਰਾ ਨਾਮ ਸਿਰਜਦੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ ਕਿ ਮੇਰੇ ਹਸਬੰਦ ਨੇ ਇੰਨਾ ਵਧੀਆ ਕੰਮ ਕੀਤਾ ਵਾ ਦੇਸ਼ ਪ੍ਰਤੀ ਬਹੁਤ ਵਧੀਆ ਕੰਮ ਕਰਕੇ ਆਨੇ ਉਹਨਾਂ ਦੀ ਡਿਊਟੀ ਹੀ ਬਹੁਤ ਵਧੀਆ ਕੀਤਾ ਨੇ ਇਸ ਤੋਂ ਬਹੁਤ ਖੁਸ਼ ਹਾਂ ਬਹੁਤ ਵਧੀਆ ਲੱਗਾ ਪਿੰਡ ਵਾਲਿਆਂ ਨੇ ਸਾਰਿਆਂ ਨੇ ਇੰਨਾ ਮਾਨ ਦਿੱਤਾ ਸਾਨੂੰ ਬਹੁਤ ਖੁਸ਼ੀ ਹੋਈ ਆ ਥੈਂਕ ਯੂ ਤੇ ਹੱਦਾਲ ਸਿੰਘ ਪੱਡਾ ਤੇ ਜਦੋਂ ਹੁਣ ਤੇ ਮੈਨੂੰ ਫਾਟ ਗਿਆ ਉਹਦੇ ਕਰਕੇ ਮੇਰੇ ਥੋੜੇ ਜਿਹਾ ਬੋਲੇ ਆ ਬੋਲੇ ਉਹ ਤੇ ਮੈਂ ਵੈਸੇ ਇੰਜੀਨੀਅਰ ਹਾਂ ਇਹ ਜਦੋਂ ਇਹਨੇ ਐਡਮਿਸ਼ਨ ਲਿਆ ਕੋਚਿੰਗ ਵਾਸਤੇ ਬੜੀ ਖੁਸ਼ੀ ਹੋਈ ਫਿਰ ਇਹਨੂੰ ਟ੍ਰੇਨਿੰਗ ਨੂੰ ਕੰਪਲੀਟ ਕਰਕੇ ਫਿਰ ਬਾਦ ਆਇਆ ਫਿਰ ਖੁਸ਼ੀ ਹੋਈ ਤੇ ਉਸ ਤੋਂ ਬਾਅਦ ਇਹਨੇ ਖਤਰਨਾਕ ਏਰੀਏ ਤੇ ਡਿਊਟੀ ਕੀਤੀ ਹੁੰਦਾ ਹੀ ਆ ਕਿਤੇ ਇਹੋ ਜਿਹਾ ਮਹੋਰ ਇਹੋ ਜਿਹਾ ਸ਼ਾਮੇ ਤੇ ਇਹੋ ਜਿਹਾ ਟਾਈਮ ਤੇ ਜਾ ਕੇ ਤੇ ਇਹ ਇਹੋ ਜਿਹਾ ਕੰਮ ਕਰਕੇ ਆਏ ਤੇ ਹੁਣ ਖੁਸ਼ੀ ਹੋ ਗਈ ਹੁਣ ਬਹੁਤ ਬੜੀ ਖੁਸ਼ੀ ਹੋਈ ਕਿ ਸਾਨੂੰ ਰਾਸ਼ਟਰਪਤੀ ਨੇ ਬੁਲਾ ਲਿਆ ਤੇ ਫਿਰ ਅਹੀਂ ਆਏ ਆ ਤੇ ਸਾਨੂੰ ਤੇ ਸਾਡੇ ਪਿੰਡ ਨੂੰ ਬੜੀ ਖੁਸ਼ੀ ਹੋਈ ਆ ਕਿ ਅਹੀਂ ਕੋ ਲੈ ਕੇ ਆਏ ਆਪਣੇ ਪਿੰਡ ਵਾਸਤੇ ਤੇ ਆਪਣੇ ਪਰਿਵਾਰ ਵਾਸਤੇ